ਫਗਵਾੜਾ ਬੱਸ ਸਟੈਂਡ ਨਜ਼ਦੀਕ ਬਣੇ ਹਨੂੰਮਾਨ ਗੜੀ ਮੰਦਿਰ 'ਚ ਇੱਕ ਅਣਪਛਾਤੇ ਵਿਅਕਤੀ ਵੱਲੋਂ ਚੜ੍ਹਦੀ ਸਵੇਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚ ਚੋਰ ਵੱਲੋਂ ਮੰਦਿਰ 'ਚ ਸ਼ਿਵਲਿੰਗ ਉੱਪਰ ਬਣੇ ਨਾਗ ਨੂੰ ਚੋਰੀ ਕਰ ਲਿਆ ਗਿਆ ਅਤੇ ਬੜੇ ਹੀ ਆਰਾਮ ਨਾਲ ਮੰਦਿਰ 'ਚੋਂ ਬਾਹਰ ਚਲਾ ਗਿਆ। ਚੋਰੀ ਦੀ ਸਾਰੀ ਵਾਰਦਾਤ ਮੰਦਿਰ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਚੋਰੀ ਦੀ ਵਾਰਦਾਤ ਸੰਬੰਧੀ ਸੂਚਨਾ ਮਿਲਦੇ ਸਾਰ ਮੰਦਿਰ ਕਮੇਟੀ ਦੇ ਮੈਂਬਰ ਅਤੇ ਹੋਰ ਸ਼ਰਧਾਲੂ ਮੌਕੇ ਤੇ ਪੁੱਜੇ, ਜਿਨ੍ਹਾਂ ਇਸ ਸਾਰੀ ਘਟਨਾ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ, ਜਿਸ ਤੋਂ ਤੁਰੰਤ ਬਾਅਦ ਹੀ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ, ਡੀਐਸਪੀ ਫਗਵਾੜਾ ਅਤੇ ਥਾਣਾ ਸਿਟੀ ਦੇ ਐਸਐਚਓ ਗੌਰਵ ਧੀਰ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੇ ਅਤੇ ਮਾਮਲੇ ਸੰਬੰਧੀ ਜਾਣਕਾਰੀ ਹਾਸਲ ਕੀਤੀ। ਗੱਲਬਾਤ ਕਰਦਿਆਂ ਕਮੇਟੀ ਮੈਂਬਰਾਂ ਅਤੇ ਥਾਣਾ ਸਿਟੀ ਐਸਐਚਓ ਗੌਰਵ ਧੀਰ ਨੇ ਹੋਰ ਕੀ ਦੱਸਿਆ, ਆਓ ਸੁਣੋ।
ਅੱਜ ਸਾਨੂੰ ਜੀ ਅ, ਹਨੂੰਮਾਨਗੜੀ ਮੰਦਿਰ ਦੀ ਮੈਨੇਜਮੈਂਟ ਕਮੇਟੀ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਕੋਈ ਚੋਰ ਆਇਆ ਹੈ ਸਵੇਰ ਸਵੇਰ ਲਗਭਗ ਪੰਜ ਸਾਢੇ ਪੰਜ ਦੇ ਆਸ-ਪਾਸ, ਜਿਹਨੇ ਇਸ ਅ, ਮੰਦਿਰ ਦੇ ਅੰਦਰ ਸ਼ਿਵ ਮੰਦਿਰ ਹੈ, ਉੱਥੇ ਆ ਕੇ ਜੋ ਅ, ਸ਼ਿਵਲਿੰਗ ਦੇ ਉੱਪਰ ਨਾਗ ਦੇਵਤਾ ਦੀ ਇੱਕ ਅ, ਅ, ਮੂਰਤੀ ਹੈ, ਉਹਨੂੰ ਉਹਨੇ ਚੋਰੀ ਕੀਤਾ ਹੈਗਾ। ਸੋ ਮੌਕਾ ਸਾਡੇ ਵੱਲੋਂ ਵਿਜ਼ਿਟ ਕੀਤਾ ਗਿਆ ਹੈ। ਅ, ਕੈਮਰੇ ਚੈੱਕ ਕੀਤੇ ਜਾ ਰਹੇ ਹੈਗੇ ਆ, ਟੀਮਸ ਅਸੀਂ ਬਣਾ ਦਿੱਤੀਆਂ ਨੇ ਔਰ ਇਹਨੂੰ ਆਇਡੈਂਟੀਫਾਈ ਕਰਕੇ ਬੰਦੇ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ।
आज श्री हनुमानगढ़ी मंदिर में सवेरे साढ़े पाँच बजे करीब शिव मंदिर से एक नशेड़ी लड़के ने नाग देवता की चोरी की है, जो कि पहले सारे मंदिर में घूमा है, उसके बाद शिव मंदिर में आया और बड़ी विधि के साथ में उसने बड़ी साथी के साथ में उसने अ, शंकर जी से अ, नाग देवता को उठाया और उसने तोड़ ताड़ के अपने अ, पैंट में घुसा के उसको ले गया। ये बड़ी माड़ी बात है, कृपा प्रशासन इसका ध्यान करे।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
और नहीं, अभी तो नहीं लाया मगर
ਹਾਂਜੀ।
अभी नहीं लाया, अभी यही है कि पहचान हो जाए, देख लें कैसे भी है, नहीं तो वीडियो आ ही गई है।
ਹਾਂ ਹਾਂਜੀ। ਤੇ ਕਿੰਨਾ ਕੁ ਨੁਕਸਾਨ ਹੋ ਗਿਆ?
कम से कम पंद्रह सौ दो हजार का
हैगा ये तांबे का नाग देवता है।
हाँ, तांबे का।
तो कोई पहचान वगैरह हुई बंदे ਦੀ?
नहीं, वैसे तो दिख रहा है कैमरे में, अगर कोशिश करेंगे तो पहचान जाएगा।
कोई कैमरे में आए हैं? कैमरे में आए हैं?
हाँ, कैमरे में आ रहा है।
कितने आदमी हैं?
अकेला ये लड़का सवेरे साढ़े पाँच बजे आया है। साढ़े पाँच बजे उसने चारों पासे देखा है और उसके बाद देख देख के फिर शिव मंदिर में घुस गया। शंकर जी से नाग देवता उतारे, तोड़ ताड़ के अपनी पैंट की जेब मार के ले गया।
हमारा नाम शिव कुमार शुक्ला, पंडित शिव कुमार शुक्ला।
हाँ जी।
जय श्री राम जी।
हाँ जी।
साढ़े पाँच बजे कोई नशेड़ी बंदा आया, लड़ लड़का ही है, वो आया और सुबह यहाँ से नाग, हमारे शिवलिंग से नाग देवता को उठाकर और यहाँ तोड़ ताड़ के वो सामान अपने साथ लाया था, तोड़ ताड़ के उसको अपने पैंट में रख के वो चला गया।
हम्म।
वीडियो वायरल हुई है, वीडियो पहचान हो रही है, धीरे धीरे हमारे व्हाट्सएप पे उसकी वीडियो चल रही है।
तो
जैसे भी होगा, जैसे पहचानने की कोशिश की जा रही है। जैसे हाँ जी, जी सीसीटीवी कैमरे में वो आ गया है।
ਸੀਸੀਟੀ ਕੈਮਰੇ ਆਏ? ਤੇ ਪੁਲਿਸ ਸ਼ਿਕਾਇਤ ਕੀਤੀ?
अभी पुलिस शिकायत तो नहीं किया है।
हाँ जी।
अभी वैसे छानबीन हो रही है, पहचान हो रही है।
हाँ जी।
फिर अगर नहीं होता है तो फिर पुलिस से अपना।
कितने आदमी थे कैमरे में?
अकेले ही था।
अकेले?
हाँ जी।
ਕਿੰਨਾ ਕੁ ਲੋਸ ਹੋ ਗਿਆ ਆਪਣਾ?
हमारा कम से कम दो हज़ार पच्चीस सौ का तो लॉस हुआ, लेकिन चलो लॉस को कोई बात नहीं है, अकल को और कोई नुकसान कर दे, इसीलिए प्रशासन से विनती है कि थोड़ा इसकी छानबीन किया जाए।
ਸ਼੍ਰੀ ਰਾਮ, ਜੈ ਹਨੂਮਾਨ। ਜਿਸ ਤਰ੍ਹਾਂ ਕਿ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਚੌਦਾਂ ਮਈ ਇਹ ਦਿਨ ਬੁੱਧਵਾਰ ਨੂੰ ਸਵੇਰੇ ਸਾਢੇ ਪੰਜ ਵਜੇ ਇੱਕ ਨਸ਼ੇੜੀ ਟਾਈਪ ਦੇ ਚੋਰ ਨੇ ਹਨੂਮਾਨਗੜ੍ਹੀ ਮੰਦਿਰ ਦੇ ਵਿੱਚ ਵੜ ਕੇ ਉੱਥੇ ਸ਼ਿਵਾਲਾ ਦੇ ਵਿੱਚ ਜਾ ਕੇ ਜਿਹੜਾ ਨਾਗ ਦੇਵਤਾ ਜੀ ਦਾ ਸਰੂਪ ਉੱਥੇ ਬਿਰਾਜਮਾਨ ਹੁੰਦਾ, ਉਹਨੂੰ ਚੋਰੀ ਕੀਤਾ। ਇਹ ਬੜੀ ਸ਼ਰਮ ਦੀ ਗੱਲ ਹੈ ਔਰ ਇਸ ਦੀ ਸਾਰੀ ਜਿਹੜੀ ਰਿਪੋਰਟ ਹੈਗੀ ਆ, ਮੈਨੇਜਮੈਂਟ ਕਮੇਟੀ, ਹਿੰਦੂ ਤਿਉਹਾਰ ਕਮੇਟੀ ਅਹ ਹਨੂਮਾਨਗੜ੍ਹੀ ਫਗਵਾੜਾ ਵੱਲੋਂ ਐਸਐਚਓ ਸਿਟੀ ਨੂੰ ਭੇਜੀ ਗਈ ਸੀ ਔਰ ਜਿਹਦੇ ਉੱਤੇ ਉਹਨਾਂ ਨੇ ਤਤਕਾਲ ਕਾਰਵਾਈ ਕਰਦੇ ਹੋਏ ਆਪਣੀ ਪੂਰੀ ਟੀਮ ਨੂੰ ਇੱਥੇ ਹਨੂਮਾਨਗੜ੍ਹੀ ਦੇ ਵਿੱਚ ਵਿਜ਼ਿਟ ਕੀਤਾ ਔਰ ਸਾਨੂੰ ਆਸ਼ਵਾਸਨ ਦਵਾਇਆ ਕਿ ਜਲਦੀ ਤੋਂ ਜਲਦੀ ਉਸ ਚੋਰ ਨੂੰ ਕਾਬੂ ਕੀਤਾ ਜਾਏਗਾ ਔਰ ਇਸ ਦੀਆਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਰੋਕਿਆ ਜਾਏਗਾ। ਔਰ ਇਸੇ ਕੜੀ ਵਿੱਚ ਹੁਣ ਕੁਝ ਹੀ ਦੇਰ ਪਹਿਲਾਂ ਐਸਪੀ ਮੈਡਮ ਜੀ ਰੁਪਿੰਦਰ ਭੱਟੀ ਜੀ ਵੀ ਸਪੈਸ਼ਲ ਤੌਰ ਦੇ ਉੱਤੇ ਵਿਜ਼ਿਟ ਕਰਕੇ ਗਏ ਨੇ ਐਸਪੀ, ਔਰ ਉਹਨਾਂ ਦੇ ਨਾਲ ਡੀਐਸਪੀ ਸਾਹਿਬ ਵੀ ਆਏ ਸੀ ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਗੱਲ ਨੂੰ ਬਹੁਤ ਸੀਰੀਅਸਲੀ ਲਿਆ ਔਰ ਜਲਦੀ ਤੋਂ ਜਲਦੀ ਆਸ਼ਵਾਸਨ ਦਿੱਤਾ ਕਿ ਚੋਰ ਨੂੰ ਫੜਿਆ ਜਾਏਗਾ।